ਸਾਖੀਕਾਰ ਆਪਾਂ ਨੂੰ ਲਿਜਾ ਰਿਹਾ ਹੁਣ ਭਾਈ ਮਰਦਾਨਾ ਜੀ ਸੰਸਾਰ ਚੋਂ ਜਾਣ ਵਾਲੇ ਨੇ। ਕੁਰਮ ਦਰਿਆ ਵਗਦਾ ਹੈ ਜੀ ਅੱਜ ਵੀ ਅਫਗਾਨਿਸਤਾਨ ਤੇ ਪਾਕਿਸਤਾਨ ਦੀ ਸਰਹੱਦ ਦੇ ਦਰਮਿਆਨ। ਕੁਰਮ ਦਰਿਆ ਦੇ ਕਿਨਾਰੇ ਕਿਨਾਰੇ ਜਾ ਰਹੇ। ਮਰਦਾਨੇ ਕਹਿਆ, ਬਾਬਾ, ਥਕਾਨ ਹੋਏ ਗਈ ਹੈ, ਕਿਤੇ ਆਰਾਮ ਕਰੀਏ? ਬਾਬੇ ਕਹਿਆ, ਚਲੋ ਉਸ ਦਰਖਤ ਹੇਠ ਆਰਾਮ ਕਰਦੇ ਹਾਂ। ਦੋਵੇਂ ਬੈਠ ਗਏ, ਭਾਈ ਮਰਦਾਨਾ ਜੀ ਲੇਟ ਗਏ। ਬਾਬਾ ਜੀ ਨੇ ਨਜ਼ਦੀਕ ਆ ਕੇ ਆਪਣਾ ਹੱਥ ਮੱਥੇ ਤੇ ਰੱਖਿਆ, ਤੇਜ਼ ਬੁਖਾਰ ਸੀ। ਹੋਰ ਨਜ਼ਦੀਕ ਹੋਏ, ਆਪਣੀ ਗੋਦ 'ਚ ਸੀਸ ਰੱਖ ਲਿਆ, ਹੱਥ ਮੱਥੇ ਉੱਪਰ। ਕਹਿਆ, ਭਾਈ ਜੀ, ਤੁਸੀਂ ਤਾਂ ਅਸਾਂ ਪਾਸੋਂ ਵਿਛੜਨ ਲੱਗੇ ਹੋ ਹੁਣ। ਤੁਸਾਂ ਦੀਆਂ ਅੰਤਮ ਰਸਮਾਂ ਕਿਵੇਂ ਨਿਭਾਈਏ? ਦਫਨ ਕਿ ਅਗਨ ਭੇਟ? ਕੋਈ ਉੱਤਰ ਨਹੀਂ ਦਿੱਤਾ। ਤੁਸਾਂ ਦੀ ਯਾਦਗਾਰ ਕੋਈ ਮਸਜਿਦ ਉਸਾਰੀਏ? ਕੋਈ ਉੱਤਰ ਨਹੀਂ। ਅਸਾਂ ਦਾ ਸਾਥ ਦਿੱਤਾ ਨਾ ਤਾ ਉਮਰ, ਫਿਰ ਧਰਮਸਾਲ ਉਸਾਰ ਦਈਏ? ਮਰਦਾਨੇ ਕਹਿਆ, ਖੁਸ਼ਕਿਸਮਤ ਹਾਂ ਬਾਬਾ, ਤੁਸਾਂ ਦੀ ਗੋਦ ਵਿੱਚ ਮੁਕਤ ਹੋਣ ਲੱਗਾ ਹਾਂ। ਜਾਣਦਾ ਹਾਂ ਤੁਸਾਂ ਨੂੰ, ਆਪਣੇ ਹੱਥੀਂ ਹੱਡ ਮਾਸ ਦੀ ਕੈਦ ਵਿੱਚੋਂ ਮੁਕਤ ਕਰਨ ਵੇਲੇ ਤੁਸੀਂ ਇੱਟਾਂ, ਚੂਨੇ ਅਤੇ ਗਾਰੇ ਵਿੱਚ ਕੈਦ ਨਹੀਂ ਕਰੋਗੇ। ਜਾਣਦਾ ਹਾਂ ਬਾਬਾ ਤੁਸਾਂ ਨੂੰ।
ਵਾਹ ਵਾਹ।
ਬਾਬੇ ਕਹਿਆ, ਤਾਂ ਵੀ ਅਸਾਂ ਦਾ ਵੀ ਫੈਸਲਾ ਹੈ ਭਾਈ ਜੀ, ਖਾਲੀ ਨਹੀਂ ਜਾਣ ਦਿਆਂਗੇ। ਧਰਤੀ ਉੱਪਰਲੀ ਕੋਈ ਵਸਤੂ ਮੰਗੋ ਜਾਂ ਧਰਤੀ ਤੋਂ ਪਾਰ ਦੀ ਕੋਈ ਵਸਤੂ ਮੰਗੋ, ਦਿਆਂਗੇ, ਖਾਲੀ ਨਹੀਂ ਜਾਣ ਦਿਆਂਗੇ। ਮਰਦਾਨੇ ਕਹਿਆ, ਬਾਬਾ, ਤੂੰ ਖੁਦਾਏ ਦਾ ਕੀਰਤਨੀ ਆ, ਮੈਂ ਤੇਰਾ ਕੀਰਤਨੀ ਆ। ਬਾਬਾ, ਤੈਂ ਖੁਦਾਏ ਦੇਖਿਆ, ਤੈਂ ਖੁਦਾਏ ਪਾਇਆ, ਅਰ ਤੇਰਾ ਕਹਿਆ ਖੁਦਾਈ ਮੰਨਦੀ ਹੈ। ਬਾਬਾ, ਮੈਂ ਤੈਨੂੰ ਦੇਖਿਆ, ਮੈਂ ਤੈਨੂੰ ਪਾਇਆ, ਅਰ ਮੇਰਾ ਕਹਿਆ ਤੂੰ ਮੰਨਦਾ ਹੈ। ਤੁਧ ਆਗੈ ਅਸਾਂ ਦੀ ਬੇਨਤੀ ਹੈ ਅੱਜ ਇੱਕ, ਅਸਾਂ ਨੂੰ ਵਿਛੋੜਨਾ ਨਹੀਂ ਆਪਣੇ ਨਾਲੋਂ, ਨਾ ਇੱਥੇ ਨਾ ਉੱਥੇ। ਬਾਬੇ ਕਹਿਆ, ਭਾਈ ਜੀ, ਤੁਧ ਉੱਪਰ ਅਸਾਂ ਦੀ ਖਰੀ ਖੁਸ਼ੀ ਹੈ, ਜਿੱਥੇ ਤੇਰਾ ਵਾਸਾ ਤਿੱਥੇ ਮੇਰਾ ਵਾਸਾ।
ਵਾਸਾ। ਵਾਹ।
ਮਿੰਟੂ ਜੀ, ਪਿਆਰੇ ਦਰਸ਼ਕੋ, ਇਹ ਇੱਕ ਫਕੀਰ ਦੀ ਵਸੀਅਤ ਹੈ।
ਬਿਲਕੁਲ ਜੀ, ਬਹੁਤ ਵਧੀਆ।
ਕਿਸੇ ਹੋਰ ਫਕੀਰ ਦੀ ਇਸ ਤਰ੍ਹਾਂ ਦੀ ਵਸੀਅਤ ਦਿਖਾਓ, ਆਪਾਂ ਉਹਨੂੰ ਵੀ ਪ੍ਰਣਾਮ ਕਰਾਂਗੇ।
ਬਿਲਕੁਲ।
ਇਹ ਵਸੀਅਤ ਭਾਈ ਬਾਲਾ ਜੀ ਨੇ ਰਿਕਾਰਡ ਕੀਤੀ। ਇਹ ਵਸੀਅਤ ਗੁਰੂ ਨਾਨਕ ਦੇਵ ਜੀ ਦੀ ਸੱਚੀ ਅਦਾਲਤ ਵਿੱਚ ਮਨਜ਼ੂਰ ਹੋਈ ਹੈ, ਰਜਿਸਟਰ ਹੋਈ ਹੈ। ਜਿੰਨਾ ਚਿਰ ਭਾਈ ਮਰਦਾਨਾ ਜੀ ਤਿਆਰ ਨਹੀਂ ਹੋਏ, ਉਦਾਸੀਆਂ ਨਹੀਂ ਸ਼ੁਰੂ ਹੋਈਆਂ।
ਨਹੀਂ ਹੋਈ।
ਜਦੋਂ ਭਾਈ ਮਰਦਾਨਾ ਜੀ ਵਿਛੜ ਗਏ, ਉਦਾਸੀਆਂ ਸਮਾਪਤ।
ਸਮਾਪਤ ਹੋ ਗਈ।
ਮਹਾਰਾਜ ਨੇ ਉਠਾਈ ਰਬਾਬ, ਤਲਵੰਡੀ ਦਾ ਰੁਖ ਕੀਤਾ। ਨਾ ਆਪਣੇ ਘਰ ਗਏ, ਨਾ ਭਾਈ ਮਰਦਾਨਾ ਜੀ ਦੇ ਘਰ। ਪਿੰਡ ਦੇ ਵਿਚਕਾਰ ਖੂਹ, ਖੂਹ ਦੀ ਮਣ ਤੇ ਬੈਠ ਗਏ। ਪਿੰਡ ਨੂੰ ਪਤਾ ਲੱਗਦਾ ਰਿਹਾ, ਸੰਗਤ ਆ ਕੇ ਬੈਠਦੀ ਰਹੀ, ਚਾਦਰਾਂ ਦਰੀਆਂ ਵਿਛਦੀਆਂ ਗਈਆਂ। ਭਾਈ ਮਰਦਾਨਾ ਜੀ ਦੇ ਘਰ ਵੀ ਪਤਾ ਲੱਗਾ। ਵੱਡੇ ਬੇਟੇ ਦਾ ਨਾਂ ਸ਼ਾਹਜ਼ਾਦ। ਸ਼ਾਹਜ਼ਾਦ ਆਇਆ, ਮੱਥਾ ਟੇਕਿਆ, ਅਸੀਸ ਮਿਲੀ, ਸੰਗਤ 'ਚ ਬੈਠਿਆ। ਥੋੜ੍ਹੀ ਦੇਰ ਬਾਅਦ ਸਾਥੀਆਂ ਨੂੰ ਪੁੱਛਣ ਲੱਗਾ, ਅੱਬੂ ਕਿੱਥੇ ਹੈ? ਕਿਸੇ ਨੂੰ ਪਤਾ ਨਹੀਂ ਸੀ। ਫੇਰ ਬਾਬਾ ਜੀ ਕੋਲ ਗਿਆ, ਜੀ ਬਾਬਾ ਜੀ, ਅੱਬੂ ਕਿਵੇਂ ਹੈ? ਅੱਬੂ ਕਿੱਥੇ ਹੈ? ਬਾਬੇ ਕਹਿਆ, ਤੁਸਾਂ ਦੇ ਅੱਬੂ ਨਿੱਜ ਘਰ ਚਲੇ ਗਏ ਹਨ ਸ਼ਹਜ਼ਾਦ ਪੁੱਤਰ। ਜਿਹੜੇ ਨਿੱਜ ਘਰ ਚਲੇ ਜਾਵਣ, ਤਿਨਾਂ ਦਾ ਸੋਗ ਨਹੀਂ ਕਰਨਾ। ਤਿਨਾਂ ਦੇ ਨਾਂ ਦਾ ਸਿਰੋਪਾਉ ਤੁਸਾਂ ਨੂੰ ਦੇਣ ਲਈ ਮੈਂ ਸੈਂਕੜੇ ਕੋਸਾਂ ਦਾ ਪੰਧ ਮਾਰ ਕੇ ਤਲਵੰਡੀ ਪਿੰਡ ਪੁੱਜਾ ਹਾਂ। ਦਿਲ ਵਿੱਚ ਕੀ ਇੱਛਾ ਹੈ, ਕਹੋ, ਪੂਰੀ ਕਰਾਂਗੇ। ਸ਼ਹਜ਼ਾਦ ਕਹਿਆ, ਬਾਬਾ, ਸਾਰੀ ਦੁਨੀਆ ਵਿੱਚ ਘੁੰਮਦੇ ਫਿਰਦੇ ਵਿੱਦਿਆ ਵੰਡਦੇ ਰਹੇ ਤੁਸੀਂ। ਜਹਾਨ ਅਕਲਮੰਦ ਹੋ ਗਿਆ। ਅਸੀਂ ਤਲਵੰਡੀ ਪਿੰਡ ਦੇ ਲੋਕ ਅਨਪੜ੍ਹ ਦੇ ਅਨਪੜ੍ਹ, ਮੂਰਖ ਦੇ ਮੂਰਖ। ਤੁਸੀਂ ਇੱਥੇ ਰਹੇ ਹੀ ਨਹੀਂ। ਅਸਾਂ ਮੂਰਖਾਂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਵੱਡਿਆਂ ਪਾਸੋਂ ਮੰਗਣਾ ਕੀ ਹੈ। ਬਾਬੇ ਕਹਿਆ, ਤੁਸਾਂ ਦੇ ਅੱਬੂ ਨੂੰ ਖਾਲੀ ਨਹੀਂ ਜਾਣ ਦਿੱਤਾ ਸ਼ਹਜ਼ਾਦ ਪੁੱਤਰ, ਫੈਸਲਾ ਹੈ ਅਸਾਂ ਦਾ, ਤੁਸਾਂ ਨੂੰ ਖਾਲੀ ਨਹੀਂ ਰਹਿਣ ਦਿਆਂਗੇ। ਸ਼ਹਜ਼ਾਦ ਕਹਿਆ, ਜੇ ਮਿਹਰਬਾਨ ਹੋਏ ਹੋ, ਫਿਰ ਉਹ ਦਿਓ ਨਾ ਬਾਬਾ ਜੋ ਅੱਬੂ ਨੂੰ ਦਿੱਤਾ ਸੀ। ਕੁਛ ਨਹੀਂ ਪੁੱਛਿਆ ਕੀ ਮੰਗਿਆ ਸੀ ਅੱਬੂ ਨੇ, ਕੁਛ ਨਹੀਂ ਪੁੱਛਿਆ ਕੀ ਦਿੱਤਾ ਸੀ। ਇੰਨਾ ਪਤਾ ਹੈ ਕਿ ਬੇਅੰਤ ਵੱਡੇ ਨੇ ਦੋਵੇਂ। ਵੱਡਿਆਂ ਨੇ ਵੱਡਿਆਂ ਨੂੰ ਛੋਟੀ ਚੀਜ਼ ਦੇਣੀ ਨਹੀਂ ਹੁੰਦੀ।
ਦੇਣੀ ਨਹੀਂ ਹੁੰਦੀ।
ਧਰਮ ਦੀ ਲੈਂਗੁਏਜ ਇਹ ਹੁੰਦੀ ਹੈ।
ਵਾਹ ਵਾਹ।
ਜਦੋਂ ਇਹ ਕਿਹਾ, ਸ਼ਹਜ਼ਾਦ ਨੇ ਉਠਾਈ ਰਬਾਬ, ਸ਼ਹਜ਼ਾਦ ਦੇ ਹੱਥਾਂ 'ਚ ਰੱਖੀ। ਕੀਰਤਨ ਸ਼ੁਰੂ ਹੋਇਆ। ਵਾਹ। ਸਾਖੀਕਾਰ ਦੇ ਬੋਲ ਨੇ, ਭਾਈ ਮਰਦਾਨਾ ਜੀ ਦੀ ਯਾਦ ਵਿੱਚ ਕੀਰਤਨ ਦੇ ਦਰਿਆ ਅੰਦਰ ਤਲਵੰਡੀ ਪਿੰਡ ਦੇ ਵਸਨੀਕਾਂ ਨੇ ਦੇਰ ਤੱਕ ਤੀਰਥ ਇਸ਼ਨਾਨ ਕੀਤਾ। ਤੇ ਸਾਖੀਕਾਰ ਭਾਈ ਸ਼ਹਜ਼ਾਦ ਜੀ ਦੇ ਵਿਹਾਰ ਤੋਂ ਇੰਨਾ ਪ੍ਰਸੰਨ, ਦੋ ਵਾਕਾਂ ਨਾਲ ਹੀ ਸਾਖੀ ਪੂਰੀ ਕਰਦੇ। ਪਹਿਲਾ ਵਾਕ, ਕਰਮ ਕਾ ਬਲੀ ਭਾਈ ਸ਼ਹਜ਼ਾਦ, ਫੁੱਲ ਸਟਾਪ। ਦੂਜਾ ਵਾਕ, ਸਾਡਾ ਪਿਆਰਾ ਸ਼ਹਜ਼ਾਦਾ ਭਾਈ ਸ਼ਹਜ਼ਾਦ ਖਾਨ, ਫੁੱਲ ਸਟਾਪ। ਵਾਹ। ਇਹਨਾਂ ਵਾਕਾਂ ਨਾਲ ਸਾਖੀ ਸਮਾਪਤ ਹੁੰਦੀ ਹੈ। ਵਾਹ। ਪਿਆਰੇ ਦਰਸ਼ਕੋ, ਮਹਾਰਾਜ ਦਾ ਵਾਅਦਾ ਸੀ ਨਾ, ਜਿੱਥੇ ਤੇਰਾ ਵਾਸਾ, ਤਿੱਥੇ ਮੇਰਾ ਵਾਸਾ। ਕਿੱਥੇ ਹੁਣ ਮਹਾਰਾਜ ਦਾ ਵਾਸਾ? ਗੁਰੂ ਗ੍ਰੰਥ ਸਾਹਿਬ 'ਚ। ਤੇ ਭਾਈ ਮਰਦਾਨਾ ਜੀ ਰਾਗਾਂ 'ਚ। ਬਾਣੀ ਤੇ ਰਾਗ, ਇਹ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ। ਬਿਲਕੁਲ। ਇਹ ਨੇ ਸਾਡੇ ਵਡੇਰਿਆਂ ਦੀਆਂ ਯਾਦਾਂ, ਜਿਹੜੀਆਂ ਸਾਹਾਂ ਨਾਲ ਖੁਸ਼ਬੂਆਂ ਦੂਰ ਦੂਰ ਤੱਕ ਫੈਲਾਣਗੀਆਂ।